ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਬਣਾਉਂਦਾ ਦਿਖਾਉਣ ਵਾਸਤੇ ਕਿ ਉਹ ਸਿੱਖ ਹੈ। ਹਰ ਰੋਜ਼ ਇਹੋ ਜਿਹੇ ਬਿਆਨ ਦਿੰਦਾ ਹੈ, ਇਹੋ ਜਿਹੀਆਂ ਉਹਦੀਆਂ ਕਰਤੂਤਾਂ ਹੈ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਇਹੋ ਜਿਹੇ ਮਾੜੇ ਬੰਦੇ ਇਨਸਾਨ ਕੋਲ ਚਲੀ ਗਈ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੇਜਰੀਵਾਲ ਹੈ। ਆਪਣੀ ਕੌਮ ਤੇ ਹਮਲੇ ਹੋਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਿਆ ਗਿਆ, ਬਾਕੀ ਕਮੇਟੀਆਂ ਨੂੰ ਤੋੜਿਆ ਗਿਆ। लोग, हम इलेक्शन करके नहीं इकट्ठे होते, हमें कौम को इकट्ठा, खालसा पंथ को इकट्ठा करना है। ਦੇਖੋ, ਜਿੱਥੇ ਵੀ ਕਿਸੇ ਸਿੱਖ ਭੈਣ ਭਰਾ ਨੂੰ ਹਿੰਦੁਸਤਾਨ ਵਿੱਚ ਸਮੱਸਿਆ ਹੁੰਦੀ ਹੈ, ਉਹ ਸਿੱਧੇ ਟੈਲੀਫੋਨ ਦਾਸ ਨੂੰ ਕਰਦੇ ਆ, ਅਸੀਂ ਉਹਨਾਂ ਦੀ ਹੱਲ ਕਰਾਉਣੇ ਆ। ਸਾਰੀਆਂ ਹੀ ਸ਼੍ਰੋਮਣੀ akalidal ਦੇ ਪਲੇਟਫਾਰਮ ਥੱਲੇ ਸਾਰੀਆਂ ਇਕੱਠੀਆਂ ਹੋ ਗਈਆਂ। ਜਿਹੜੀ ਕੌਮ ਇਕੱਠੀ ਹੈ, ਉਹੀ ਕੌਮ ਤਕੜੀ ਹੈ। ਮੈਂ ਇੱਕ ਮਿਸਾਲ ਦੇਣਾ ਚਾਹਣਾ। ਮੁਸਲਿਮ ਭਾਈਚਾਰਾ ਪੂਰੇ ਦੇਸ਼ ਵਿੱਚ ਤਕਰੀਬਨ 18% ਹੈ। 18% ਇੱਕ ਬਹੁਤ ਵੱਡੀ ਆਬਾਦੀ ਹੁੰਦੀ ਹੈ, ਪਰ ਜੇ ਤੁਸੀਂ, ਮੈਂ ਪਾਰਲੀਮੈਂਟ ਦੇਖ ਰਿਹਾ ਸੀ, ਜੰਮੂ ਤੋਂ ਲੈ ਕੇ ਹੈਦਰਾਬਾਦ ਤੱਕ ਇੱਕ ਵੀ ਉਹਨਾਂ ਦਾ ਨੁਮਾਇੰਦਾ ਨਹੀਂ ਹੈ। ਕਾਰਨ ਏਕਤਾ ਨਹੀਂ ਹੈ, ਇੱਕ ਝੰਡੇ ਥੱਲੇ ਇਕੱਠੇ ਨਹੀਂ ਹੈ, ਇੱਕ ਉਹਨਾਂ ਦੀ ਪਾਰਟੀ ਨਹੀਂ ਹੈ। ਵੰਡੇ ਹੋਣ ਕਾਰਨ ਕੋਈ ਉਹਨਾਂ ਦੀ ਤਾਕਤ ਨਹੀਂ ਹੈ। ਕਈ ਇਹੋ ਜਿਹੇ ਹਲਕੇ ਹੈ ਆਪਣੇ ਇੱਥੋਂ ਪੂਰੇ ਦੇਸ਼ ਵਿੱਚ ਜਿੱਥੇ ਉਹਨਾਂ ਦੀ ਬਹੁਤ ਵੱਡੀ ਮੈਜੋਰਟੀ ਹੈ, ਪਰ ਏਕਤਾ ਨਾ ਹੋਣ ਕਰਕੇ ਉਹਨਾਂ ਦੇ ਨੁਮਾਇੰਦੇ ਨਹੀਂ ਜਿੱਤੇ। ਤੇ ਹੋ ਕੀ ਰਿਹਾ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਹ ਬਾਬਰੀ ਮਸਜਿਦ ਤੇ ਹਮਲੇ ਹੋ ਗਏ, ਕੁਝ ਵੀ ਹੋਇਆ, ਉਹਨਾਂ ਨੂੰ ਫਿਰ ਵੀ ਕੋਈ ਉਹ ਗੱਲ ਦਾ ਉਹ ਲੜਾਈ ਲੜ ਨਹੀਂ ਸਕਦੇ ਕਿਉਂਕਿ ਲੀਡਰਸ਼ਿਪ ਹੈ ਨਹੀਂ। ਆਪਾਂ 2% ਹੈ, ਪਰ ਆਪਣੀ ਵੱਡੀ ਤਾਕਤ, ਆਪਾਂ ਸਾਰੀ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਥੱਲੇ ਇਕੱਠੀ ਹੈ। ਆਪਣੀ ਇੱਕ ਪਾਰਲੀਮੈਂਟ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਿੱਖ ਕੌਮ ਨੂੰ ਇਕੱਠਾ ਕਰਕੇ ਉਹਨਾਂ ਦੇ ਫੈਸਲੇ ਕਰਦੀ ਹੈ। ਪਰ ਮੈਂ ਬੇਨਤੀ ਕਰਦਾ ਹਾਂ, ਆ ਜਿਹੜੀਆਂ ਤਾਕਤਾਂ ਦੂਜੀਆਂ ਵਿਰੋਧੀਆਂ, ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਇਸ ਕੌਮ ਨੂੰ ਫਿਰ ਤੋਂ ਬਖੇੜਿਆ ਜਾਏ, ਲਾਲਚ ਦੇ ਕੇ, ਐਡੀਆਂ ਸਿਕਿਉਰਟੀਆਂ ਦੇ ਕੇ, ਬਿਜ਼ਨਸ ਦੀ ਹੈਲਪ ਕਰਕੇ ਉਹ ਕੋਸ਼ਿਸ਼ ਕਰਦੇ ਕਿ ਆਪਣੀ ਲੀਡਰਸ਼ਿਪ ਨੂੰ ਤੋੜਿਆ ਜਾਏ। ਪਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਪੂਰੇ ਪੰਜਾਬ ਵਿੱਚ, ਦੇਸ਼ ਵਿੱਚ ਸਿੱਖ ਸੰਗਤ 'ਚ ਇੱਕ ਮਨ ਚ ਆਇਆ ਕਿ ਕੌਮ ਵਾਸਤੇ, ਕੌਮ ਦੀ ਚੜ੍ਹਦੀ ਕਲਾ ਵਾਸਤੇ ਸਮੁੱਚੇ ਖਾਲਸਾ ਪੰਥ ਨੂੰ ਸ਼੍ਰੋਮਣੀ akalidal ਥੱਲੇ ਇਕੱਠਾ ਹੋਣਾ ਪੈਣਾ ਹੈ। ਸ਼੍ਰੋਮਣੀ akalidal 103 ਸਾਲ ਪਹਿਲੇ ਬਣਾਈ ਗਈ ਸੀ। ਆ ਕੋਈ ਸਿਆਸੀ ਪਾਰਟੀ ਨਹੀਂ ਹੈ, ਆ ਇੱਕ ਸੋਚ ਹੈ, ਇਹ ਕੌਮ ਦੀ ਭਾਵਨਾ ਹੈ, ਕੌਮ ਦਾ ਦਿਲ ਹੈ। ਸ਼੍ਰੋਮਣੀ akalidal ਤਕੜਾ ਹੈ ਤੇ ਆਪਣੀ ਕੌਮ ਤਕੜੀ ਹੈ। ਤੁਸੀਂ ਦੇਖਿਆ ਹੋਣਾ ਹੈ, ਆਪਣੀ ਕੌਮ ਤੇ ਹਮਲੇ ਹੋਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਿਆ ਗਿਆ, ਬਾਕੀ ਕਮੇਟੀਆਂ ਨੂੰ ਤੋੜਿਆ ਗਿਆ, ਆਪਣੇ ਵਿੱਚ ਵੰਡੀ ਪਾਈ ਗਈ, ਆਪਣੇ ਵਿੱਚ ਹਲੇ ਤੱਕ 84 ਦੇ ਅਗਲੇ ਸਾਲ 40 ਸਾਲ ਹੋ ਜਾਣਗੇ, ਕੋਈ ਇਨਸਾਫ ਨਹੀਂ ਮਿਲਿਆ। ਆ ਤਾਂ ਹੀ ਸਾਰਾ ਚੀਜ਼ ਮਿਲਣਗੀਆਂ ਜੇ ਉਹਨਾਂ ਨੂੰ ਪਤਾ ਲੱਗ ਜੇ ਕਿ ਆਪਾਂ ਇਕੱਠੇ ਹਾਂ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਆਪਾਂ ਅੱਜ ਤੋਂ ਜਿਹੜੀ ਸ਼ੁਰੂਆਤ ਦਿੱਲੀ 'ਚ ਹੋਈ ਹੈ, ਉਹਦੇ ਬਾਅਦ ਮੈਨੂੰ punjab ਤੋਂ ਵੀ ਬੜੇ ਸੁਨੇਹੇ ਆ ਰਹੇ ਹੈ ਕਿ ਆਪਾਂ ਬਹੁਤ ਲੋਕ ਇਕੱਠੇ ਹੋ ਕੇ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਤਾਕਤਵਰ ਬਣਾਉਣਾ ਚਾਹੁੰਦੇ ਆ। ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ। ਦੂਜੀ ਗੱਲ, ਹੁਣੇ ਜਥਾ ਆਇਆ ਬੰਬੇ ਤੋਂ, ਜਥਾ ਆਇਆ ਪਟਨਾ ਸਾਹਿਬ ਤੋਂ, ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਲਦੀ ਹੀ ਸ਼੍ਰੋਮਣੀ akalidal ਦੀ ਜਥੇਬੰਦੀ ਹਰ ਸਟੇਟ ਵਿੱਚ ਅਸੀਂ ਬਣਾਈ ਜਾਊਗੀ। ਤੇ ਮੈਨੂੰ ਲੱਗਦਾ 30 ਤਰੀਕ ਨੂੰ ਦਾ ਟਾਈਮ ਫਿਕਸ ਕੀਤਾ ਅਸੀਂ ਬੰਬੇ ਵਿੱਚ, ਅਸੀਂ ਕਮੇਟੀ ਬਣਾ ਕੇ ਉੱਥੇ ਭੇਜਾਂਗੇ। ਬਾਕੀ ਅਸੀਂ ਸਾਰੀ ਸਟੇਟਾਂ 'ਚ ਦੇਖੋ, ਜਿੱਥੇ ਵੀ ਕਿਸੇ ਸਿੱਖ ਭੈਣ ਭਰਾ ਨੂੰ ਹਿੰਦੁਸਤਾਨ ਵਿੱਚ ਸਮੱਸਿਆ ਹੁੰਦੀ ਹੈ, ਉਹ ਸਿੱਧੇ ਟੈਲੀਫੋਨ ਦਾਸ ਨੂੰ ਕਰਦੇ ਆ, ਅਸੀਂ ਉਹਨਾਂ ਦੀ ਹੱਲ ਕਰਾਉਣੇ ਆ। ਪਿੱਛੇ ਜੇ ਆਪਣੇ ਉੱਤਰਾਂਚਲ ਵਿੱਚ ਆਪਣੇ ਸਿੱਖ ਭੈਣ ਭਰਾ ਜਿਹੜੇ ਬਾਸਪੁਰ ਉਹਨਾਂ ਦੀ ਜ਼ਮੀਨਾਂ ਤੇ ਸਰਕਾਰ ਕਾਬਜ਼ ਹੋਣਾ ਚਾਹੁੰਦੀ ਸੀ, ਉਹ ਉਹਨਾਂ ਨੂੰ ਮੇਰੇ ਕੋਲੇ ਆਏ ਤੇ ਅਸੀਂ ਕੱਲ੍ਹ ਹੀ ਉੱਥੋਂ ਦੇ ਮੁੱਖ ਮੰਤਰੀ ਨਾਲ ਅਸੀਂ ਮਿਲੇ ਤੇ ਉਹ ਹੱਲ ਕਰਾਇਆ। ਗੁਰਦੁਆਰਾ ਗਿਆਨ ਗੋਦੜੀ ਦਾ ਸਮੱਸਿਆ ਆਈ ਸੀ ਹੁਣ ਜ਼ਮੀਨ ਬਾਰੇ, ਅਸੀਂ ਗਏ ਤੇ ਉਹ ਵੀ ਹੱਲ ਕਰਾਇਆ। ਯੂਪੀ ਵਿੱਚ ਵੀ ਸਮੱਸਿਆ ਆਪਣੀ ਕਿਸਾਨਾਂ ਦੀ, ਜਿਹੜੇ ਸਿੱਖ ਗਏ ਸੀ ਉਹਨਾਂ ਨੂੰ ਵੀ ਉਹਨਾਂ ਦੀ ਜ਼ਮੀਨ ਲੈਣ ਲੱਗੇ ਸੀ, ਉਹ ਸਾਡੇ ਕੋਲੇ ਆਏ ਤੇ ਅਸੀਂ ਯੋਗੀ ਜੀ ਕੋਲੇ ਜਾ ਕੇ ਜਥਾ akalidal ਦਾ ਗਿਆ ਤੇ ਉਹਨਾਂ ਦਾ ਸਮੱਸਿਆ ਹੱਲ ਕਰਾਇਆ। ਸੋ ਮੇਰਾ ਕਹਿਣ ਦਾ ਭਾਵ ਹੈ, ਜੇ ਤੁਹਾਡੇ ਪੇਕੇ ਤਕੜੇ ਆ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਆ, ਤੁਹਾਡਾ ਅਸਲੀ ਕਿੱਲਾ ਸ਼੍ਰੋਮਣੀ akalidal ਹੈ, ਇਹਨੂੰ ਮਜ਼ਬੂਤ ਰੱਖੋ, ਦੁਨੀਆ ਵਿੱਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ। ਤੇ ਇਸ ਕਰਕੇ ਮੈਂ ਤਾਂ ਅੱਜ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
Thank you, thank you. हाँ जी।
आने वाले लोकसभा चुनाव की क्या ये तैयारी समझे?
ये जो आप सोच रहे हो कि ये अकाली इकट्ठा हो रहा है, ये कौम इकट्ठी हो रही है। ये लोग, हम इलेक्शन करके नहीं इकट्ठे होते, हम एक कौम को इकट्ठा, खालसा पंथ को इकट्ठा करना है कि जो हमले हमारे पर हो रहे हैं, जो हमारी इश्यूज हैं, वो अब तक कोई ध्यान नहीं दे रहा। उनको इश्यूज को रिजॉल्व करने के लिए हम करते हैं।
ਬਾਦਲ ਸਾਹਿਬ, ਇੱਕ ਸਵਾਲ ਹੈ, ਜਿਹੜਾ ਮਾਤ ਨੂੰ ਬਿਗਲ ਵਜਾਉਣ ਦਾ ਮੁੱਖ ਮੰਤਰੀ ਪੰਜਾਬ ਨੇ ਜਿਹੜਾ ਫਰਮਾਨ ਪਹਿਲਾਂ ਆਦੇਸ਼ ਦਿੱਤਾ ਤੇ ਬਾਅਦ ਵਿੱਚ ਉਹਨੂੰ ਰਿਵਰਸ ਕਰ ਦਿੱਤਾ, ਇਹਦੇ ਤੇ ਕੀ ਕਹਿਣਾ ਚਾਹੁੰਦੇ? ਇੱਕ ਸਵਾਲ ਹੋਰ ਹੈਗਾ, ਪਹਿਲਾਂ ਕਿਹਾ ਜਾਂਦਾ ਸੀ ਕਿ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਰੋੜ ਦਿੱਤਾ ਆ ਤੇ ਕਰਜ਼ੇ 'ਚ ਡੋਬ ਦਿੱਤਾ ਹੈ, ਤੇ ਹੁਣ ਇੱਕ ਆਰਟੀਆਈ ਤੋਂ ਖੁਲਾਸਾ ਹੁੰਦਾ ਹੈ ਕਿ ਜਿਹੜਾ ਉੜਨ ਖਟੋਲਾ, ਜਿਹੜਾ ਹੈਲੀਕਾਪਟਰ ਜਹਾਜ਼ ਉੱਡਦਾ ਹੈ, ਉਹਦਾ ਪੈਸਾ ਜਿਹੜਾ ਪੰਜਾਬ ਦੇ ਰਿਹਾ, ਪੰਜਾਬ ਸਰਕਾਰ ਦੇ। ਕੀ ਕਹਿਣਾ?
ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਹੈ, ਜਿਹੜਾ ਮੁੱਖ ਮੰਤਰੀ ਬਣਿਆ ਹੈ, ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ, ਉਹ ਸਿੱਖ ਹੈ। ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਬਣਾਉਂਦਾ ਦਿਖਾਉਣ ਵਾਸਤੇ ਕਿ ਉਹ ਸਿੱਖ ਹੈ। ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ, ਨਾ ਮਰਿਆਦਾ ਬਾਰੇ ਪਤਾ। ਤੇ ਇਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਉਹਨੂੰ ਦੇਖਦੇ ਹਾਂ, ਉਹਦੇ ਬਿਆਨ ਸੁਣਦੇ ਹਾਂ। ਹਰ ਰੋਜ਼ ਇਹੋ ਜਿਹੇ ਬਿਆਨ ਦਿੰਦਾ ਹੈ, ਇਹੋ ਜਿਹੀਆਂ ਉਹਦੀਆਂ ਕਰਤੂਤਾਂ ਹੈ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਇਹੋ ਜਿਹੇ ਮਾੜੇ ਬੰਦੇ ਇਨਸਾਨ ਕੋਲ ਚਲੀ ਗਈ ਹੈ। ਦੂਜੀ ਗੱਲ, ਜਿਵੇਂ ਉਹ ਲੁੱਟਣ ਤੇ ਲੱਗੇ ਹੈ, ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੇਜਰੀਵਾਲ ਹੈ, ਤੇ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ, ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਆਮ ਆਦਮੀ ਪਾਰਟੀ ਕਰੀ। ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਹੈ, ਜਿਹੜਾ ਮੁੱਖ ਮੰਤਰੀ ਬਣਿਆ ਹੈ, ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ, ਉਹ ਸਿੱਖ ਹੈ। ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਬਣਾਉਂਦਾ ਦਿਖਾਉਣ ਵਾਸਤੇ ਕਿ ਉਹ ਸਿੱਖ ਹੈ। ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ, ਨਾ ਮਰਿਆਦਾ ਬਾਰੇ ਪਤਾ। ਤੇ ਇਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਉਹਨੂੰ ਦੇਖਦੇ ਹਾਂ, ਉਹਦੇ ਬਿਆਨ ਸੁਣਦੇ ਹਾਂ। ਹਰ ਰੋਜ਼ ਇਹੋ ਜਿਹੇ ਬਿਆਨ ਦਿੰਦਾ ਹੈ, ਇਹੋ ਜਿਹੀਆਂ ਉਹਦੀਆਂ ਕਰਤੂਤਾਂ ਹੈ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਇਹੋ ਜਿਹੇ ਮਾੜੇ ਬੰਦੇ ਇਨਸਾਨ ਕੋਲ ਚਲੀ ਗਈ ਹੈ। ਦੂਜੀ ਗੱਲ, ਜਿਵੇਂ ਉਹ ਲੁੱਟਣ ਤੇ ਲੱਗੇ ਹੈ, ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੇਜਰੀਵਾਲ ਹੈ, ਤੇ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ, ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਆਮ ਆਦਮੀ ਪਾਰਟੀ ਕਰੀ। Thank you.